ਮੇਰਾ ਨਾਮ ਰੁਪਿੰਦਰ ਕੌਰ ਆ ਜੀ। ਅੱਜ ਦੀਆਂ ਜਿਹੜੀਆਂ ਤੀਆਂ ਗੀਆਂ, ਇਹ ਬੁਰਜ ਕਾਹਨ ਸਿੰਘ ਵਾਲਾ ਪਿੰਡ ਵਿੱਚ ਲਗਾਈਆਂ ਗਈਆਂ। ਅੱਜ ਕੱਲ੍ਹ ਦੀਆਂ ਤੀਆਂ ਤੇ ਪਹਿਲਾਂ ਦੀਆਂ ਤੀਆਂ 'ਚ ਜੀ ਫਰਕ ਕਾਫੀ ਪੈ ਗਿਆ, ਕਿਉਂਕਿ ਪਹਿਲਾਂ ਜਿਹੜੀਆਂ ਤੀਆਂ ਹੁੰਦੀਆਂ ਸੀਗੀਆਂ ਪੂਰੇ ਤਰ੍ਹਾਂ ਨਾਲ ਸੱਭਿਆਚਾਰਕ ਹੁੰਦੀਆਂ ਸੀ। ਉਹਨਾਂ 'ਚ ਕੋਈ ਵੀ ਡੀਜੇ ਵਗੈਰਾ ਨਹੀਂ ਸੀ ਲੱਗਿਆ ਹੁੰਦਾ। ਉਹਨਾਂ 'ਚ ਪੁਰਾਣੇ ਸੱਭਿਆਚਾਰਕ ਗੀਤ ਗਾਏ ਜਾਂਦੇ ਸੀਗੇ, ਬੋਲੀਆਂ ਪਾਈਆਂ ਜਾਂਦੀਆਂ ਸੀਗੀਆਂ, ਸੱਭਿਆਚਾਰਕ ਉਸ ਤਰ੍ਹਾਂ ਦਾ ਹੀ ਪਹਿਰਾਵਾ ਪਾਇਆ ਜਾਂਦਾ ਸੀ। ਜਿਵੇਂ ਸੱਗੀ ਫੁੱਲ ਹੋ ਗਏ, ਪਰਾਂਦੇ ਹੋ ਗਏ, ਟਿੱਕਾ ਹੋ ਗਿਆ। ਉਹਨਾਂ ਬਾਰੇ ਸਾਡੇ ਜਿਹੜੇ ਬੱਚੇ ਸੀ ਉਹਨਾਂ ਨੂੰ ਵੀ ਜਾਣਕਾਰੀ ਮਿਲਦੀ ਸੀ, ਜਿਹੜੇ ਕਿ ਅੱਜ ਕੱਲ੍ਹ ਜੇ ਬੱਚਿਆਂ ਨੂੰ ਅਸੀਂ ਐਂ ਪੁੱਛੀਏ ਵੀ ਸੱਗੀ ਫੁੱਲ ਕੀ ਹੁੰਦੇ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੋਣਾ ਵੀ ਸੱਗੀ ਫੁੱਲ ਕੀ ਹੁੰਦੇ ਆ। ਤੇ ਮੈਂ ਤਾਂ ਇਹੀ ਕਹਾਂਗੀ ਵੀ ਹੁਣ ਵੀ ਸਾਨੂੰ ਜਿਵੇਂ ਹੁਣ ਤੀਆਂ ਦੀ ਸ਼ੁਰੂਆਤ ਕੀਤੀ ਆ, ਹਰ ਪਿੰਡ ਦੇ ਵਿੱਚ ਲੱਗ ਰਹੀਆਂ ਨੇ ਤੀਆਂ, ਇਸੇ ਤਰ੍ਹਾਂ ਹੀ ਸਾਨੂੰ ਮਤਲਬ ਇਹ ਚੀਜ਼ਾਂ ਵੀ ਸੰਭਾਲ ਕੇ ਰੱਖਣੀਆਂ ਚਾਹੀਦੀਆਂ। ਜਿਵੇਂ ਸੱਗੀ ਫੁੱਲ ਹੋ ਗਏ, ਮਧਾਣੀਆਂ ਹੋ ਗਈਆਂ, ਰਿੜਕਣੇ ਹੋ ਗਏ, ਇਹਨਾਂ ਚੀਜ਼ਾਂ ਨੂੰ ਵੀ ਜਦੋਂ ਤੀਆਂ ਲੱਗਦੀਆਂ ਗੀਆਂ, ਪੁਰਾਣੇ ਜਿਵੇਂ ਥੱਪਣੇ ਹੋ ਗਏ। ਹੁਣ ਥੱਪਣਾ ਮੇਰੇ ਖਿਆਲ 'ਚ ਕਿਸੇ ਨੂੰ ਪਤਾ ਨਹੀਂ ਹੋਣਾ ਬੱਚੇ ਨੂੰ ਵੀ ਥੱਪਣਾ ਕੀ ਹੁੰਦਾ ਗਾ। ਇਹਨਾਂ ਚੀਜ਼ਾਂ ਨੂੰ ਵੀ ਤੀਆਂ ਦੇ ਵਿੱਚ ਮਤਲਬ ਸ਼ਾਮਲ ਕੀਤਾ ਜਾਣਾ ਚਾਹੀਦਾ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹ ਇਹਨਾਂ ਚੀਜ਼ਾਂ ਤੋਂ ਦੂਰ ਨਾ ਹੋਵੇ। ਉਹਨਾਂ ਨੂੰ ਪਤਾ ਲੱਗੇ ਵੀ ਥੱਪਣਾ ਕੀ ਹੁੰਦਾ, ਚਰਖਾ ਕੀ ਹੁੰਦਾ, ਠੀਕ ਹੈ, ਊਰਾ ਕਿਹਨੂੰ ਕਹਿੰਦੇ ਆ, ਊਰੀ ਕਿਹਨੂੰ ਕਹਿੰਦੇ ਆ। ਇਹਨਾਂ ਚੀਜ਼ਾਂ ਬਾਰੇ ਸਾਡੇ ਬੱਚਿਆਂ ਨੂੰ ਅੱਜ ਕੱਲ੍ਹ ਬਿਲਕੁਲ ਵੀ ਪਤਾ ਨਹੀਂ। ਆ ਦੇਖੋ ਜੀ, ਹੁਣ ਜਦੋਂ ਆਪਣੇ ਤੀਆਂ ਵੀ ਲੱਗਦੀਆਂ, ਜ਼ਿਆਦਾਤਰ ਪੈਲਸਾਂ ਦੇ ਵਿੱਚ ਤੀਆਂ ਲੱਗਦੀਆਂ, ਉੱਥੇ ਕੀ ਦਿੱਤਾ ਜਾਂਦਾ? ਸਨੈਕਸ ਦਿੱਤੇ ਜਾਂਦੇ ਆ, ਕੋਲਡ ਡਰਿੰਕ ਦਿੱਤੇ ਜਾਂਦੇ ਆ, ਤੇ ਹੋਰ ਤੁਸੀਂ ਲਾ ਲਓ ਮਤਲਬ ਫਰੂਟ ਚਾਟ ਵਗੈਰਾ। ਜਿਵੇਂ ਵਿਆਹ ਸ਼ਾਦੀਆਂ 'ਚ ਸਟਾਲਾਂ ਲੱਗਦੀਆਂ ਸੀ, ਉਵੇਂ ਸਟਾਲਾਂ ਲਾ ਦਿੱਤੀਆਂ ਜਾਂਦੀਆਂ। ਜਦੋਂ ਕਿ ਖੀਰ ਹੋ ਗਏ, ਖੀਰ, ਪੂੜੇ, ਮਾਲ ਪੂੜੇ ਹੁੰਦੇ ਸੀ, ਮੱਠੀਆਂ ਬਣਾਈਆਂ ਜਾਂਦੀਆਂ ਸੀਗੀਆਂ, ਗੁਲਗੁਲੇ ਹੁੰਦੇ ਸੀ, ਇਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਅੱਜ ਕੱਲ੍ਹ ਮੇਰੇ ਖਿਆਲ 'ਚ ਤਾਂ ਜ਼ਿਆਦਾਤਰ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਗੁਲਗੁਲੇ ਕੀ ਹੁੰਦੇ ਆ, ਬਹੁਤ ਘੱਟ ਬੱਚਿਆਂ ਨੂੰ ਪਤਾ ਹੋਊਗਾ। ਠੀਕ ਹੈ, ਇਹ ਚੀਜ਼ਾਂ ਖਤਮ ਨਹੀਂ ਹੋਈਆਂ, ਪਰ ਬਹੁਤ ਹੱਦ ਤੱਕ ਖਤਮ ਹੋ ਰਹੀਆਂ ਨੇ।
ਪਾਈ ਸੱਸ ਤੇਰੀ ਮੈਂ ਮਰ ਜੇ,
ਕੋਠੇ ਕੋਠੇ ਆ ਜਾ ਵੀਰ ਨਾ, ਸੱਸ
ਸੱਸ ਬੈਂਗਣੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਨੱਚੋ ਸੀ।
ਕਿਉਂਕਿ ਜੀ ਮੈਨੂੰ ਸਹੁਰੇ ਨਾਲ ਵੀ ਓਨਾ ਹੀ ਪਿਆਰ ਆ ਜਿੰਨਾ ਪੇਕਿਆਂ ਨਾਲ ਆ। ਨਾ ਹੀ ਤਾਂ ਮੈਨੂੰ ਸਹੁਰੇ ਪਰਿਵਾਰ 'ਚ ਕਦੇ ਇਹ ਚੀਜ਼ ਮਹਿਸੂਸ ਹੋਈ ਆ ਵੀ ਮੈਂ ਸਹੁਰੀ ਆ, ਮੈਨੂੰ ਓਨਾ ਹੀ ਪਿਆਰ ਮਿਲਿਆ, ਸਗੋਂ ਉਸ ਤੋਂ ਵੀ ਜ਼ਿਆਦਾ ਮਿਲਿਆ। ਬਾਕੀ ਮੈਨੂੰ ਜ਼ਿਆਦਾਤਰ ਆਪਦੀਆਂ ਨਨਾਨਾਂ ਨਾਲ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਸਾਡਾ ਰਿਸ਼ਤਾ ਕਹਿਣ ਨੂੰ ਨਨਾਣ ਭਰਜਾਈ ਆ, ਪਰ ਇਹ ਸਾਰੀਆਂ ਮੇਰੇ ਨਾਲ ਸਗੀਆਂ ਭੈਣਾਂ ਤੋਂ ਵੀ ਵੱਧ ਨੇ। ਮੈਨੂੰ ਇੰਨਾ ਕੁ ਪਿਆਰ ਦਿੱਤਾ ਇਹਨਾਂ ਨੇ, ਮੈਂ ਕਹਿੰਦੀ ਆ ਵੀ ਮੈਂ ਬਹੁਤ ਕਰਮਾਂ ਵਾਲੀ ਆ ਕਿ ਮੈਨੂੰ ਇਹ ਨਨਾਨਾਂ ਮਿਲੀਆਂ ਨੇ। ਸੱਸਾਂ ਸੱਸਾਂ ਨਾ ਕਰਿਓ ਕੁੜੀਓ, ਸੱਸਾਂ ਸੱਸਾਂ ਨਾ ਕਰਿਓ ਕੁੜੀਓ, ਸੱਸਾਂ ਬਿਨਾਂ ਨੀ ਸਰਦਾ ਨੀ। ਪਹਿਲਾਂ ਸੱਸਾਂ ਪੁੱਤ ਦਿੰਦੀਆਂ, ਨਾਲੇ ਰਹਿਣ ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਜੁਗ ਜੁਗ ਜੀ ਜੁਗ ਜੁਗ ਜੀਣ ਸੱਸਾਂ, ਲੱਗਦੀਆਂ ਧਰਮ ਦੀਆਂ ਮਾਵਾਂ। ਜੁਗ ਜੁਗ ਜੀਣ ਸੱਸਾਂ, ਲੱਗਦੀਆਂ ਧਰਮ ਦੀਆਂ, ਜੁਗ ਜੁਗ ਜੀਣ ਸੱਸਾਂ।
ਮੈਨੂੰ ਨਹੀਂ ਸੀ ਆਉਂਦੀ।
ਜੀ, ਮੇਰਾ ਨਾਮ ਗਗਨਦੀਪ ਕੌਰ ਆ। ਮੇਰਾ ਪੇਕਾ ਪਿੰਡ ਬੁਰਜ਼ ਕਾਹਨ ਸਿੰਘ ਵਾਲਾ ਤੇ ਮੇਰਾ ਸਹੁਰਾ ਪਿੰਡ ਆ ਜਿਹੜਾ ਉਹ ਲਹਿਰਾ ਬੇਗਾ ਜੀ। ਅਸੀਂ ਹਰ ਸਾਲ ਹੀ ਆਉਣੇ ਆ ਤੀਆਂ ਦੇ ਪ੍ਰੋਗਰਾਮ ਤੇ। ਸਾਨੂੰ ਬਹੁਤ ਵਧੀਆ ਲੱਗਦਾ ਵੀ ਅਸੀਂ ਪੁਰਾਣੀਆਂ ਸਹੇਲੀਆਂ ਜਿਹੜੀਆਂ ਇੰਨੇ ਇੰਨੇ ਸਾਲਾਂ ਤੋਂ ਵਿਛੜੀਆਂ, ਅਸੀਂ ਮਿਲਦੀਆਂ, ਆਪਸ ਵਿੱਚ ਦੀ ਗੱਲਾਂ ਬਾਤਾਂ ਕਰਦੀਆਂ, ਸਾਨੂੰ ਬਹੁਤ ਚੰਗਾ ਲੱਗਦਾ। ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਸੇਧ ਦੇਣੀ ਜ਼ਰੂਰੀ ਆ ਵੀ ਪੈਲਸ ਵਾਲੀਆਂ ਤੀਆਂ ਨਹੀਂ, ਸਾਨੂੰ ਇਹ ਪੁਰਾਣਾ ਵਿਰਾਸਤੀ ਜਿਹੜਾ ਸੱਭਿਆਚਾਰ ਆ ਉਹੀ ਸਾਨੂੰ ਸਹੀ ਲੱਗਦਾ ਜੀ, ਰਵਾਇਤੀ ਤੀਆਂ। ਇਹ ਜੀ ਸਾਡੇ ਭਤੀਜਾ ਗੁਰਜੰਟ ਸਿੰਘ ਕੋਚ ਵੱਲੋਂ ਲਗਾਈਆਂ ਗਈਆਂ ਨੇ ਜੀ। ਬਹੁਤ ਧੰਨਵਾਦ ਕਰਦੇ ਆ ਜੀ, ਬਹੁਤ ਵਧੀਆ ਲੱਗਦਾ ਇਹ ਸਾਨੂੰ ਸਾਰੀਆਂ ਕੁੜੀਆਂ ਨੂੰ ਇਕੱਠਿਆਂ ਕਰਦਾ ਜੀ।
ਤੈਨੂੰ ਤੈਨੂੰ ਸਾਡੀ
ਸਾਡੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਸਾਡੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ।
ਗੀਤ ਨਾਲ ਹੀ ਗਾ ਲਈ, ਰਿੱਝਦੀ ਖੀਰ ਵਿੱਚ ਡੋਈ ਟੁੱਟ ਕੇ ਨਾ ਬਹਿ ਜਾਵੇ।
ਪੁੱਤ ਵੀਰ ਦਾ ਭਤੀਜਾ ਮੇਰਾ ਬੂਆ ਕੇ ਮੱਥਾ ਟੇਕਦਾ, ਪੁੱਤ ਵੀਰ ਦਾ ਭਤੀਜਾ ਮੇਰਾ ਬੂਆ ਕਹਿ ਕੇ ਮੱਥਾ ਟੇਕਦਾ।
ਰਿੱਝਦੀ
ਖੀਰ ਵਿੱਚ ਡੋਈ ਵੇ ਟੁੱਟ ਕੇ ਨਾ ਬਹਿ ਜਾ ਵੀਰ ਨੂੰ, ਪੈਣਾ ਵਾਰੀ ਗਾ ਸਾਕ ਨਾ ਕੋਈ, ਵੇ ਟੁੱਟ ਕੇ ਨਾ ਬਹਿ ਜਾ ਵੀਰ ਨੂੰ। ਹਾਂ, ਨੜਿਆਂ ਵਿੱਚ ਸਲਾਈਆਂ ਮਾਂ ਪਿਓ ਵੇ ਸੋਡੇ ਰਾਜ ਉੱਤੇ, ਤੀਆਂ ਖੇਡ ਕੇ ਘਰਾਂ ਨੂੰ ਆਈਆਂ, ਮਾਂ ਪਿਓ ਵੇ ਸੋਡੇ ਰਾਜ ਉੱਤੇ।
ਤੀਆਂ ਖੇਡ
ਖੇਡ ਕੇ ਘਰਾਂ ਨੂੰ ਆਈਆਂ, ਮਾਂ ਪਿਓ ਵੇ ਸੋਡੇ ਰਾਜ ਉੱਤੇ।
ਸਰਬਜੀਤ ਕੌਰ, ਭੋਲੀ ਕਹਿ ਦਿੰਦੇ ਨੇ ਇੱਥੋਂ ਪਿੰਡ ਦੇ ਲੋਕ ਤਾਂ, ਬਰਨਾਲੇ ਤੋਂ। ਸਾਡੇ ਵੀਰ ਨੇ ਜ- ਗੁਰਜੰਟ ਸਿੰਘ ਨੇ ਤੀਆਂ ਲਵਾਈਆਂ। ਉਸ ਦੀ ਸਾਰੀਆਂ ਕੁੜੀਆਂ ਨੂੰ ਇਕੱਠੀਆਂ ਕਰ ਲੈਂਦਾ ਬਹਾਨੇ ਨਾਲ, ਚਲੋ ਨਾਲੇ ਰੱਖੜੀ ਦਾ ਤਿਉਹਾਰ ਮਨਾਇਆ, ਨਾਲੇ ਚੱਲ ਉਹਨਾਂ ਨੇ ਤੀਆਂ ਮਨਾਈਆਂ। ਇੰਨੇ ਨਾਲ ਸਾਨੂੰ ਬਹੁਤ ਖੁਸ਼ੀ ਹੋਈ, ਸਾਰੀਆਂ ਰਿਸ਼ਤੇਦਾਰੀਆਂ, ਸਾਰੀਆਂ ਭੈਣਾਂ ਨੂੰ, ਫਰੈਂਡਸ ਨੂੰ ਮਿਲ ਕੇ ਅਸੀਂ ਬਹੁਤ ਖੁਸ਼ ਹੋਏ। ਅੱਜ ਦੇ ਦੌਰ ਦੀਆਂ ਤੀਆਂ 'ਚ ਤਾਂ ਜੀ ਬਹੁਤ ਫਰਕ ਹੈ, ਪਹਿਲਾਂ ਦੀਆਂ ਤੀਆਂ ਨਾਲੋਂ ਤਾਂ ਬਹੁਤ ਡਿਫਰੈਂਟ ਹੈ ਇਸ ਦੇ ਵਿੱਚ ਵੀ। ਹੁਣ ਤਾਂ ਮਤਲਬ ਕਿ ਡੀਜੇ ਤੇ ਜਾਂ ਥੋੜਾ ਬਹੁਤਾ ਲੋਕੀ ਨੱਚ ਲੈਂਦੇ ਨੇ। ਅੱਗੇ ਤਾਂ ਕੁੜੀਆਂ ਸਾਰੀਆਂ ਮਸਾਂ, ਕੋਈ ਫੋਨ ਨਹੀਂ ਸੀ ਹੁੰਦੇ ਤਾਂ ਉਦੋਂ ਮਿਲਾਪ ਦਾ ਸਾਧਨ ਇਹੀ ਸੀਗਾ। ਹੁਣ ਤਾਂ ਅੱਜ ਕੱਲ੍ਹ ਵੀ ਚਲੋ ਫੋਨਾਂ ਤੇ ਵੀ ਮਿਲ ਲੈਂਦੇ ਆ, ਪਰ ਇਹ ਬਹੁਤ ਵੱਡਾ ਉਪਰਾਲਾ ਵੀਰ ਦਾ ਵੀ ਜਿਹੜਾ ਸਾਰੀਆਂ ਕੁੜੀਆਂ ਨੂੰ ਇੱਕ ਜਗ੍ਹਾ ਤੇ ਬਾਈ ਫੇਸ ਮਿਲਾ ਦਿੰਦੇ ਆ। Okay, thank you.
ਮੇਰਾ ਨਾਮ ਪ੍ਰਿਆ ਚੌਹਾਨ ਹੈ।
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ। ਇੱਥੇ ਆਏ ਸਾਲ ਅਕਾਲ ਫਿਜ਼ੀਕਲ ਅਕੈਡਮੀ ਵਿੱਚ ਤੀਆਂ ਲਗਾਈਆਂ ਜਾਂਦੀਆਂ ਨੇ।
ਇੱਥੇ ਦੂਰ ਦੂਰ ਤੋਂ ਅ,
ਸਾਰੇ ਆਸੇ-ਪਾਸੇ ਘਰ ਤੋਂ ਆਉਂਦੇ ਨੇ।
ਤੀਆਂ ਦਾ ਆਨੰਦ ਲੈਣ ਆਉਂਦੇ ਨੇ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ।
ਉਹਦੇ ਬਾਰੇ ਪਹਿਲਾਂ ਸੀ, ਪਹਿਲਾਂ ਬੁੜੀਆਂ ਗਿੱਧਾ ਗਿੱਧੇ ਨਾਲ ਮਨੋਰੰਜਨ ਕਰਦੀਆਂ ਸੀ ਆਪਦਾ, ਤੇ ਇਸ ਹੁਣ ਹੁਣ ਡੀਜਿਆਂ ਦਾ ਡੀਜੇ ਲੱਗਣ ਲੱਗ ਗਏ।
ਹੁਣ ਡੀਜੇ ਲਾ ਕੇ ਕਰਦੇ ਨੇ, ਤਾਂ ਕਰਕੇ ਪਹਿਲਾਂ ਵਾਲਾ ਹਾਂ,
ਪਹਿਲਾਂ ਵਾਲਾ ਸੱਭਿਆਚਾਰ ਵਧੀਆ ਹੁੰਦਾ ਸੀ, ਚਰਖੇ ਹੁੰਦੇ ਸੀ, ਬੁੜੀਆਂ ਚਰਖੇ ਕੱਤਦੀਆਂ ਸੀ, ਪੇਂਟ ਕਰਦੀਆਂ ਸੀ ਚਾਦਰਾਂ 'ਤੇ, ਕਢਾਈਆਂ ਕੱਢਦੀਆਂ ਸੀ। ਹੁਣ ਡੀਜਿਆਂ ਨਾਲ ਹੀ ਮਨੋਰੰਜਨ ਕਰ ਲੈਂਦੇ ਨੇ।
ਤਾਂ ਕਰਕੇ ਪਹਿਲਾਂ ਵਾਲਾ ਮਾਹੌਲ ਰਿਹਾ ਨਹੀਂ।
ਚੌਲ ਤੇ ਮੱਠੀਆਂ, ਗੁਲਗੁਲੇ ਤੇ ਸੰਧਾਰਾ ਆਉਂਦਾ ਤੀਆਂ ਲਈ ਕੁੜੀਆਂ ਦਾ, ਉਹ ਮਾਲਪੂੜੇ, ਹਾਂ ਮਾਲਪੂੜੇ, ਖੀਰ ਪੂੜੇ, ਖੀਰ ਪੂੜੇ।
ਮੱਠੀਆਂ, ਗੁਲਗੁਲੇ, ਸੰਧਾਰ, ਮਾ ਖੀਰ, ਮਾਲਪੂੜੇ ਤੇ ਖੀਰ।
ਤੀਆਂ ਦੇ ਦਿਨ ਨੇੜੇ, ਕੱਲੀ ਮਾਏ ਚੰਦ ਵੀਰ ਨੂੰ।
Tiyan teej ਤੀਆਂ ਦੇ ਦਿਨ ਆਏ, ਕੱਲੀ ਮਾਏ ਚੰਦ ਵੀਰ ਨੂੰ।
ਖੜੀ ਝਾਕਾ ਨਿੰਮ ਵਿੱਚ ਦੀ ਵੀਰ ਬੋਤੇ ਨੂੰ ਪੁਜਾਈ
ਆਵੇ, ਖੜੀ ਚਾਕਾ ਨਿੰਮ ਵਿੱਚ ਦੀ ਵੀਰ ਬੋਤੇ ਨੂੰ ਭਜਾਈ ਆਵੇ। ਖੜੀ ਚਾਕਾ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਰਵਾਰੇ ਦੀਆਂ ਫਾਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ,
ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ।
ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ,
ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋ ਚੰਦਰੀ ਦਾ ਸੋਗਨ ਮਨਾਵਾਂ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋ ਚੰਦਰੀ ਦਾ ਸੋਗ ਮਨਾਵਾਂ। ਸਾਉਣ ਦੀ ਮੈਂ ਵੰਡਾਂ ਸੀਰਨੀ।
ਵਾਲੇ ਦੀ ਪੁਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ
ਨਾ ਆਏ। ਵਾਲੇ ਦੀ ਭਰਾਵਾਂ ਵਾਲੀਏ,
ਸੱਸੇ ਨੀ ਬੜੇ ਮੈਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਸੱਸੇ ਨੀ ਬੜੇ ਮੈਂ ਅੱਖੀਏ, ਤੈਥੋਂ ਡਰਦੇ ਲੈਣ ਨਾ
ਬੰਨ ਦੇ ਸਰ ਬਣਾ
ਵੀਰਾ, ਕਿੰਨੀਆਂ ਰੰਗੀਨ ਗੱਡੀਆਂ, ਬੋਤਾ ਬੰਨ ਦੇ ਸਰ ਬਣਾ ਵੀਰਾ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ
ਵੀਰ ਮੇਰੇ ਨੇ ਚਰਖਾ ਦਿੱਤਾ, ਭਾਬੋ ਨੇ ਫੁਲਕਾਰੀ ਨੀ ਜਗ ਜੀ ਭਾਬੋ ਲਗੇ ਵੀਰ ਤੋਂ ਪਿਆਰੀ ਨੀ ਜਗ ਜੀ ਭਾਬੋ ਲਗੇ ਵੀਰ ਤੋਂ ਪਿਆਰੀ ਨੀ। ਨੱਚ ਲੋ। ਜੱਗ ਜਿਉਣ ਵੱਡੀਆਂ ਪੁਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ ਰਜਾਈਆਂ,
ਪਾਣੀ ਮੰਗੇ ਦੁੱਧ ਦਿੰਦੀਆਂ।
ਲੋਕਾਂ ਭਾਣੇ ਮੇਮਾਂ ਨੰਗੀਆਂ, ਇੱਥੋਂ ਨੰਗੀਆਂ ਨਨਾਣਾ
ਮੇਰੀਆਂ। ਲੋਕਾਂ ਭਾਣੇ ਮੇਮਾਂ ਨੰਗੀਆਂ, ਇਥੋਂ ਨੰਗੀਆਂ ਨਨਾਣਾ ਮੇਰੀਆਂ। ਜੱਸ ਖੱਟ ਵੱਡੀਏ ਭਰਜਾਈਏ, ਘਰ ਮੇਰੇ ਵੀਰ ਦਾ ਲੱਗੇ। ਜੱਸ ਖੱਟ ਵੱਡੀਏ ਭਰਜਾਈਏ, ਘਰ ਮੇਰੇ ਵੀਰ ਦਾ ਲੱਗੇ। ਗੋਰੀ
ਵੇਖ ਲੈ ਮਾਪੇ ਓਏ ਧੀਆਂ ਦੇ ਵਾਲੀ, ਮਾਪੇ ਓਏ ਧੀਆਂ ਦੇ ਵਾਲੀ, ਮਾਪੇ ਓਏ ਧੀਆਂ ਦੇ ਵਾਲੀ, ਗੋਰੀ ਗਾਂ ਥਣਾਂ ਤੇ।
ਵਾਰੀ ਵਾਰੀ ਵਨ ਸੀ ਕੱਟਣ ਗਿਆ ਸੀ, ਕੱਟ ਕੇ ਲਿਆਂਦੀਆਂ ਦੋ ਕੋਲਾਂ। ਮੇਰੀਏ ਲਾਡਲੀਏ ਭਰਜਾਈਏ ਤੈਨੂੰ ਕੀ ਬੋਲਾਂ,
ਮੇਰੀਏ ਲਾਡਲੀਏ ਭਰਜਾਈਏ ਤੈਨੂੰ ਕੀ ਬੋਲਾਂ, ਮੇਰੀਏ ਲਾਡਲੀਏ ਭਰਜਾਈਏ।
ਗਾ ਤੇ ਲਾਲੀ।
ਲਿਆ ਭੈਣੇ, ਸਾਡੀਆਂ ਕੁੜੀਆਂ ਨੇ ਨੱਚਣਾਗਾ, ਬੋਲੀ ਪਾਈਏ। ਕੌਣ ਪਾ ਦੇ, ਪਾ ਦੇ।
ਹੱਸ ਵੇ ਮਣਾ ਕਰੇ ਖੇਡ ਵੇ ਮਣਾ, ਕਦੇ ਹੱਸ ਵੇ ਮਣਾ, ਕਦੇ ਖੇਡ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ। ਸੱਸ ਮੇਰੀ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ, ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ, ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ।
ਮਿਰਗੀ ਵਰਗੀਆਂ ਅੱਖਾਂ ਤੇਰੀਆਂ, ਮਿਰਜੇ ਵਰਗੀ ਤੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੇਰੀ ਮੋਰ,
ਤੇਰੇ ਤੇ ਆਸ਼ਿਕ ਹੋ ਗਿਆ ਨੀ
ਮੇਰਾ ਵੀਰ ਕਲੇਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੇਰੀ ਮੋਰ।
ਗੋਰੀ ਗੋਰੀ ਗਾਂ ਧੜੀ ਦਾ ਲੇਵਾ, ਮਾਪੇ ਨੀ ਕਰਤ ਦਾ ਮੇਵਾ, ਮਾਪੇ ਨੀ ਕਰਤ ਦਾ ਮੇਵਾ।
ਆ ਜਾ ਫਿਰ ਲਾਲੇ ਕਿ ਮੈਂ ਮੰਮੀ ਨੱਚ ਗਈ। ਤੂੰ ਬੋਲੀ ਪਾ, ਨੱਚਾਂਗੇ ਅਸੀਂ। ਆ ਨੀ ਸੁਣਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਣਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਣਖੀਏ ਮਾਵਾਂ ਧੀਆਂ ਨੱਚੀਏ।
ਆਨਣ ਦੇ ਆਪ ਸੁਰਮਾ ਪਾਈਏ, ਆਨਣ ਦੇ ਆਪ ਸੁਰਮਾ ਪਾਈਏ, ਪਾਈਏ ਪਰ ਪਰ ਸਲਾਈਆਂ, ਚੰਨ ਵਾਂਗੂ ਉਡੀਕਦੀਆਂ ਨਣਦਾਂ ਨੂੰ ਭਰਜਾਈਆਂ, ਚੰਨ ਵਾਂਗੂ ਉਡੀਕਦੀਆਂ ਨਣਦਾਂ ਨੂੰ ਭਰਜਾਈਆਂ, ਚੰਨ ਵਾਂਗੂ ਉਡੀਕਦੀਆਂ ਨਣਦਾਂ ਨੂੰ ਭਰਜਾਈਆਂ, ਚੰਨ ਵਾਂਗੂ ਉਡੀਕਦੀਆਂ।
ਆ ਨੀ ਸੁਨੱਖੀਏ ਨਨਾਣ ਭਰਜਾਈ ਨੱਚੀਏ, ਆ ਨੀ ਸੁਨੱਖੀਏ ਨਨਾਣ ਭਰਜਾਈ ਨੱਚੀਏ।
ਸਾਨੂੰ ਬੇਰੀ ਹੇਠੋਂ ਮੇਰ ਉੱਠ ਆਇਆ, ਭਾਬੀ ਤੇਰੇ ਰੰਗ ਵਰਗਾ। ਸਾਨੂੰ ਬੇਰੀ ਹੇਠੋਂ ਵੇਰ ਉੱਠ ਆਇਆ, ਭਾਬੀ ਤੇਰੇ ਰੰਗ ਵਰਗਾ। ਸਾਨੂੰ ਵੀਰ ਮੇਰੇ ਨੇ ਚਰਖਾ ਦਿੱਤਾ, ਭਾਬੋ ਨੇ ਫੁਲਕਾਰੀ ਨੀ ਜਗਜੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ ਜਗਜੀ ਭਾਬੋ ਲੱਗੇ ਵੀਰ ਤੋਂ ਪਿਆਰੀ ਨੀ ਜਗਜੀ ਭਾਬੋ ਲੱਗੇ।
ਲਾਲ ਚੁੰਨੀ ਵਾਲੀਏ ਮੈਂ ਤੇਰੇ ਉੱਤੇ ਮਰ ਗਿਆ, ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਵੇਖ ਕੇ ਖੜ ਗਿਆ, ਮੇਰਾ ਹੀਰੋ ਹਾਂਡਾ ਨੀ ਸੋਹਣੀਏ।
ਮੈਂ ਪਾ ਕੇ ਦੇਖਾਂ ਬੋਲੀ।
ਅੱਗੇ ਵੀਰ ਸਤ ਜੁਗ ਦੇ ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ, ਅੱਗੇ ਵੀਰ ਸਤ।
ਲੈ ਮੈਨੂੰ ਪਾ ਲਾ ਦੇ।
ਆ ਨੀ ਸਣਕੀਏ ਮਾਸੀ ਪਾਂਜੀ ਨੱਚੀਏ, ਆ ਨੀ ਸਣਕੀਏ ਮਾਸੀ ਪਾਂਜੀ ਨੱਚੀਏ।
ਹੱਸ ਲਾਉਣੀ ਕੁੜੀਓ ਖੇਡ ਲਾਉਣੀ ਕੁੜੀਓ, ਹੱਸ ਲਾਉਣੀ ਕੁੜੀਓ ਖੇਡ ਲਾਉਣੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ। ਬਾਗਾਂ ਦੇ ਵਿੱਚ ਕੋਇਲ ਕੂਕਦੀ, ਬਾਗਾਂ ਦੇ ਵਿੱਚ ਕੋਇਲ ਕੂਕਦੀ, ਕਰਦੀ ਰੀ ਮੇਰੀ ਕਮਲਿਆ ਵੇ ਵੀਰਾ, ਭੈਣਾਂ ਨਾਲ ਸਕੀਰੀ ਕਮਲਿਆ ਵੇ ਵੀਰਾ, ਭੈਣਾਂ ਨਾਲ ਸਕੀਰੀ ਕਮਲਿਆ ਵੇ ਵੀਰਾ। ਬਾਗਾਂ ਦੇ ਵਿੱਚ ਕੋਇਲ ਕੂਕਦੀ, ਕਰਦੀ ਏਕੇ ਮੇਕੇ, ਸਰਦਾਰ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ, ਸਰਦਾਰ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ।
ਇੱਥੋਂ ਲੰਘੀਆਂ ਨਨਾਣਾਂ ਮੇਰੀਆਂ, ਲੋਕਾਂ ਭਾਣੇ ਮੇਮਾਂ ਲੰਘੀਆਂ। ਇੱਥੋਂ ਲੰਘੀਆਂ ਨਨਾਣਾਂ ਮੇਰੀਆਂ, ਲੋਕਾਂ ਭਾਣੇ ਮੇਮਾਂ ਲੰਘੀਆਂ।
ਚਲ ਅੱਜ ਫਿਰ ਪਾਵਾਂ। ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਰਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ। ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਰਤੀ ਫਰਕ ਨਾ ਪਾਵਾਂ ਤੇਰੀ ਫੋਟੋ ਨੂੰ ਲੈ ਕੇ ਦਾਜ ਵਿੱਚ ਜਾਵਾਂ, ਤੇਰੀ ਫੋਟੋ ਨੂੰ ਲੈ ਕੇ ਦਾਜ ਵਿੱਚ ਜਾਵਾਂ, ਤੇਰੀ ਫੋਟੋ ਨੂੰ ਲੈ ਕੇ ਦਾਜ ਵਿੱਚ ਜਾਵਾਂ, ਤੇਰੀ ਫੋਟੋ ਨੂੰ। ਲਿਆ ਵੀਰਾ ਤੇਰੇ ਕੱਪੜੇ ਧੋਵਾਂ, ਬਹਿ ਕੇ ਕੱਸੀ ਤੇ ਧੋਵਾਂ, ਬੇ ਸਾਬਣ ਮੁੱਕ ਗਈ ਪਾਣੀ ਗੰਦਲ ਗਿਆ, ਸਾਬਣ ਮੁੱਕ ਗਈ ਪਾਣੀ ਗੰਦਲ ਗਿਆ, ਹੰਝੂਆਂ ਦੇ ਹਾਰ ਪਰੋਵਾਂ, ਔਖੀ ਬੇ ਜਿੰਦੜੀ ਬਹਿ ਕੇ ਵੀਰ ਕੋਲੇ ਰੋਵਾਂ, ਔਖੀ ਬੇ ਜਿੰਦੜੀ ਬਹਿ ਕੇ ਵੀਰ ਕੋਲੇ ਰੋਵਾਂ, ਔਖੀ ਬੇ ਜਿੰਦੜੀ ਬਹਿ ਕੇ ਵੀਰ ਕੋਲੇ ਰੋਵਾਂ, ਔਖੀ ਬੇ ਜਿੰਦੜੀ।